Punjab job help channel ਵਿੱਚ ਤੁਹਾਡਾ ਸਵਾਗਤ ਆ, ਜਿੱਥੇ ਕਿ ਅਸੀਂ ਤੁਹਾਨੂੰ ਰੋਜ਼ਾਨਾ ਆਉਂਦੀ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਅਪਡੇਟ ਬਾਰੇ ਦੱਸਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਜੋ ਭਰਤੀ ਬਾਰੇ ਦੱਸਣ ਜਾ ਰਹੇ ਹਾਂ, ਉਹ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਨੋਟੀਫਿਕੇਸ਼ਨ ਰਾਹੀਂ ਦੱਸਤਾ ਸੀਗਾ ਕਿ ਡਿਸਟ੍ਰਿਕਟ ਤੇ ਸੈਸ਼ਨ ਜੱਜ ਸੰਗਰੂਰ ਦੇ ਵਿੱਚ ਜੋ ਪ੍ਰੋਸੈਸ ਸਰਵਰ ਪੀਐਨ ਆਫਲਾਈਨ ਫਾਰਮ 2025 ਲਈ ਆਏ ਨੇ। ਇਸ ਵਿੱਚ ਕੁੱਲ 17 ਵੈਕੰਸੀਆਂ ਆਊਟ ਹੋਈਆਂ ਸੀ ਤੇ ਇਸ ਫਾਰਮ ਨੂੰ ਅਪਲਾਈ ਕਰਨ ਲਈ ਅੱਜ ਹੈ ਲਾਸਟ ਡੇਟ, ਜਿਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਜੋ ਕੁਆਲੀਫਿਕੇਸ਼ਨ ਆ, ਸਿਰਫ ਤੇ ਸਿਰਫ 10ਵੀਂ ਪਾਸ ਜਾਂ 8ਵੀਂ ਪਾਸ ਹੋਣਾ ਜ਼ਰੂਰੀ ਆ। ਸੋ ਜਿਨ੍ਹਾਂ ਕੋਲ ਵੀ 10ਵੀਂ ਜਾਂ 8ਵੀਂ ਪਾਸ ਹੈਗੀ ਆ, ਉਹ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। 7 ਮਾਰਚ 2025 ਅੱਜ ਦੀ ਤਰੀਕ ਇਸ ਦੀ ਲਾਸਟ ਡੇਟ ਆ। 18 ਤੋਂ 35 ਸਾਲ ਦੀ ਏਜ ਤੁਹਾਡੀ ਹੋਣੀ ਚਾਹੀਦੀ ਹੈ ਇਸ ਨੂੰ ਅਪਲਾਈ ਕਰਨ ਲਈ। ਏਜ ਰਿਲੈਕਸੇਸ਼ਨ ਵੀ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਦੋ ਪੋਸਟ ਇਸ ਵਿੱਚ ਪ੍ਰੋਸੈਸ ਸਰਵਰ ਦੀਆਂ ਨੇ ਤੇ ਪੀਐਨ ਦੇ ਲਈ 15 ਪੋਸਟਾਂ ਇਸ ਵਿੱਚ ਨੇ। ਸੋ ਜਿਨ੍ਹਾਂ ਨੇ ਹਜੇ ਤੱਕ ਫਾਰਮ ਨਹੀਂ ਅਪਲਾਈ ਕੀਤੇ, ਉਹ ਜਲਦੀ ਜੋ ਆਫਲਾਈਨ ਫਾਰਮ ਆਪਣਾ ਜੋ ਹੈ ਸਬਮਿਟ ਕਰਾ ਕੇ ਆਓ ਕਮੇਟੀ ਦੇ ਵਿੱਚ ਤੇ ਕੋਰਟ ਦੇ ਵਿੱਚ। ਤੇ ਜਿਨ੍ਹਾਂ ਨੇ ਵੀ ਇਹ ਪੋਸਟ ਨੂੰ ਹਜੇ ਤੱਕ ਨਹੀਂ ਅਪਲਾਈ ਕੀਤਾ ਜਾਂ ਕੋਈ ਵੀ ਇਹਦੇ ਬਾਰੇ ਜਾਣਕਾਰੀ ਲੈਣੀ ਹੋ, ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਲੈ ਸਕਦੇ ਨੇ। ਤੇ ਘਰ ਬੈਠੇ ਨਵੇਂ ਨਵੇਂ ਸਰਕਾਰੀ ਨੌਕਰੀ ਜਾਣਕਾਰੀ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਨੇ ਵੀ ਫਾਰਮ ਅਪਲਾਈ ਹਜੇ ਤੱਕ ਨਹੀਂ ਕੀਤੀ, ਉਹ ਅਪਲਾਈ ਕਰ ਲੈਣ। ਤੇ ਤੁਸੀਂ ਆਪਣੇ ਪੋਸਟ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਤੁਸੀਂ ਇੰਟਰਨੈਟ ਕੈਫੇ ਦਾ ਤੇ ਸੇਵਾ ਕੇਂਦਰ ਦਾ ਕੰਮ ਵੀ ਸਾਡੇ ਕੋਲੋਂ ਸਿੱਖ ਸਕਦੇ ਹੋ।